ਤਲਵੰਡੀ ਖੁੰਮਣ ਥਰੀਏਵਾਲ ਨਹਿਰ ਤੇ ਮੁਕਾਬਲਾ ਹੋਇਆ, ਇਸ ਸੰਬੰਧੀ ਜਾਣਕਾਰੀ ਚਾਹੁੰਦੇ ਆ ਜੀ।
13/4 ਨੂੰ ਕਲੇਰ ਪੈਟਰੋਲ ਪੰਪ ਦੇ ਉੱਪਰ ਇੱਕ ਲੁੱਟ ਖੋਹ ਦੇ ਦੌਰਾਨ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ।
ਹਾਂਜੀ।
ਜਿਸ ਦੇ ਵਿੱਚ ਪੈਟਰੋਲ ਪੰਪ ਦੇ ਇੱਕ ਕਰਮਚਾਰੀ ਗੌਤਮ ਦੀ ਮੌਤ ਹੋ ਗਈ ਸੀ ਤੇ ਅਮਿਤ ਨਾਂ ਦਾ ਕਰਮਚਾਰੀ ਜਿਹੜਾ ਉਹ ਜ਼ਖਮੀ ਹੋ ਗਿਆ ਸੀ, ਜਿਸ ਤੇ ਮਜੀਠੇ ਥਾਣੇ 'ਚ 24 ਨੰਬਰ FIR ਦਰਜ ਕੀਤੀ ਗਈ ਸੀ। ਉਸ ਦਿਨ ਤੋਂ ਜਿਹੜੀ ਦੋਸ਼ੀਆਂ ਦੀ ਭਾਲ ਜਾਰੀ ਸੀ। ਅੱਜ SHO ਸਾਹਿਬ ਨੂੰ ਖੁਫੀਆ ਇਤਲਾਹ ਮਿਲੀ ਕਿ ਜਿਹੜੇ ਉਕਤ ਦੋਸ਼ੀ ਨੇ ਉਹ ਥਰੀਏਵਾਲ ਤੇ ਭੰਗਾਲੀ ਕਲਾਂ ਦੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ ਕੋਈ ਵਾਰਦਾਤ ਕਰਨ ਦੇ ਸਬੰਧ ਵਿੱਚ, ਜਿਸ ਤੇ ਪੁਲਿਸ ਨੇ ਤੁਰੰਤ ਘੇਰਾਬੰਦੀ ਕਰਕੇ ਨਾਕਾਬੰਦੀ ਕੀਤੀ ਹੈ ਤੇ ਜਦੋਂ ਇਹ ਮੋਟਰਸਾਈਕਲ ਆਇਆ ਨਾ, ਰੋਕਣ ਦੀ ਕੋਸ਼ਿਸ਼ ਦੇ ਦੌਰਾਨ ਇਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੱਤੀ ਹੈ। ਜਵਾਬੀ ਫਾਇਰਿੰਗ ਦੇ ਵਿੱਚ ਆਕਾਸ਼ਦੀਪ ਸਿੰਘ ਉਰਫ ਬੂਟਾ ਤੇ ਅਮਰਵੀਰ ਸਿੰਘ ਉਰਫ ਰਘੂ ਵਾਸੀ ਨੌਸ਼ਹਿਰਾ ਜਿਹੜੇ ਆ ਦੋਨੋਂ ਜ਼ਖਮੀ ਹੋ ਗਏ ਆ ਤੇ ਜਿਨ੍ਹਾਂ ਨੂੰ ਇਲਾਜ ਲਈ ਤੁਰੰਤ ਸਿਵਲ ਹਸਪੀਟਲ ਮਜੀਠਾ ਭੇਜ ਦਿੱਤਾ ਗਿਆ।
ਸਰ, ਕਿੰਨੇ ਕੁ ਵਜੇ ਦਾ ਸਮਾਂ ਹੈ ਜੀ?
ਅਗਲੀ ਜਿਹੜੀ ਜਾਂਚ ਆ ਉਹ ਜਾਰੀ ਹੈ। ਇਹਦਾ ਤਕਰੀਬਨ ਹੁਣ ਤੋਂ ਅੱਧਾ ਘੰਟਾ ਪਹਿਲਾਂ, ਜੋ ਵੀ ਹੁਣ ਜੋ ਸਮਾਂ ਆ ਉਹ ਤੋਂ ਤਕਰੀਬਨ ਅੱਧਾ ਪੌਣਾ ਘੰਟਾ ਪਹਿਲਾਂ ਜਿਹੜਾ ਇਹ ਇਨਸੀਡੈਂਟ ਹੋਇਆ, ਤਕਰੀਬਨ 6:30 ਵਜੇ।
ਚਲੋ ਠੀਕ ਹੈ ਜੀ।